ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਵੀਡੀਓ ਵੀ ਆਪਾਂ ਸਿਲਾਈ ਮਸ਼ੀਨ ਨਾਲ ਕਿਸ ਤਰੀਕੇ ਦੀ ਕਢਾਈ ਕਰ ਸਕਦੇ ਹਾਂ, ਕਿਹੜੇ ਟਾਂਕੇ ਦੀ ਕਢਾਈ ਕਰ ਸਕਦੇ ਹਾਂ, ਹਨਾ। ਤੇ ਕਈ ਭੈਣਾਂ ਕੋਲ ਹਨਾ ਜਿਵੇਂ ਸਿਲਾਈ ਮਸ਼ੀਨ ਹੁੰਦੀ ਆ ਤੇ ਕਢਾਈ ਦਾ ਉਹਨਾਂ ਨੂੰ ਸ਼ੌਂਕ ਹੁੰਦਾ, ਕਢਾਈ ਸਿੱਖਣਾ ਚਾਹੁੰਦੀਆਂ ਨੇ, ਤਾਂ ਆਪਾਂ ਸਿਲਾਈ ਮਸ਼ੀਨ ਉੱਤੇ ਕਢਾਈ ਸਿੱਖ ਸਕਦੇ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਸਿਲਾਈ ਮਸ਼ੀਨ ਦੇ ਨਾਲ ਕਿਸ ਤਰੀਕੇ ਨਾਲ ਤੇ ਕਿੱਦਾਂ ਦੀ ਕਢਾਈ ਕਰ ਸਕਦੇ ਹਾਂ ਆਪਾਂ। ਤੇ ਜਿਹੜੀਆਂ ਵੀ ਨਵੇਂ ਭੈਣਾਂ ਆਪਣੇ ਨਾਲ ਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ। ਤੇ ਚਲੋ ਜੀ, ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਨਾ ਵੀਡੀਓ ਸ਼ੁਰੂ ਕਰਦੇ ਹਾਂ ਤੇ ਦੇਖਦੇ ਹਾਂ ਆਪਾਂ ਵੀ ਸਿਲਾਈ ਮਸ਼ੀਨ ਨਾਲ ਆਪਾਂ ਕਿਸ ਤਰੀਕੇ ਨਾਲ ਤੇ ਕਿੱਦਾਂ ਦੀ ਕਢਾਈ ਕਰ ਸਕਦੇ ਹਾਂ। ਲਓ ਜੀ, ਜਿਵੇਂ ਆਪਾਂ ਨੇ ਪੋਸਟਰ ਦੇ ਵਿੱਚ ਜ਼ਿਕਰ ਕੀਤਾ ਵੀ ਆਪਾਂ ਜੋ ਇਹ ਆਪਣੀ ਸਿਲਾਈ ਮਸ਼ੀਨ ਆ ਵੀ ਇਹਦੇ ਨਾਲ ਆਪਾਂ ਕਿਸ ਤਰ੍ਹਾਂ ਦੀ ਕਢਾਈ ਕਰ ਸਕਦੇ ਹਾਂ। ਤੇ ਜਿਵੇਂ ਕਈ ਹਨਾ ਭੈਣਾਂ ਦੇ ਘਰ ਸਿਲਾਈ ਮਸ਼ੀਨ ਹੁੰਦੀ ਆ, ਇਹ ਹੁੰਦਾ ਵੀ ਆਪਾਂ ਆਪਦੇ ਘੇਰੇ 'ਤੇ ਨਾ ਕੋਈ ਛੋਟਾ ਮੋਟਾ ਫੁੱਲ ਬਣਾ ਸਕੀਏ ਨਾ, ਜਾਂ ਕੋਈ ਛੋਟਾ ਜਿਹਾ ਡਿਜ਼ਾਈਨ ਬਣਾ ਸਕਦੀ ਏ। ਤੇ ਆਪਾਂ ਅੱਜ ਦੇਖਾਂਗੇ ਵੀ ਇਹਦੇ ਨਾਲ ਆਪਾਂ ਕਿਸ ਤਰ੍ਹਾਂ ਦੀ ਕਢਾਈ ਕਰ ਸਕਦੇ ਹਾਂ, ਵੀ ਇਹਦੇ ਉੱਤੇ ਕਿੰਨਾ ਕੁ ਟਾਂਕਾ ਲੱਗਦਾ ਉਹ ਵੀ ਦੇਖਾਂਗੇ ਵੀਡੀਓ ਦੇ ਵਿੱਚ। ਤੇ ਇਹ ਹੈਗੀ ਆ ਆਪਣਾ ਅੰਬਰੇਲਾ ਮਸ਼ੀਨ। ਅਮਨ, ਜਿਹੜੀ ਉਹ ਪੁਰਾਣੀ ਹੁੰਦੀ ਆ, ਉਹ ਜਿਹਦੇ ਵਧੀਆ ਢੰਗ ਨਾਲ ਹੋ ਸਕਦੀ ਉਹ ਕਿਹੜੀ ਹੁੰਦੀ ਆ?
Simple machine.
ਅੱਛਾ, ਜਿਹੜੀ ਪੁਰਾਣੀ ਪਹਿਲਾਂ ਵਾਲੀਆਂ ਮਸ਼ੀਨਾਂ ਵੀ ਉਹਤੇ ਵਧੀਆ ਤਰੀਕੇ ਨਾਲ ਹੋ ਜਾਂਦੀ ਕਢਾਈ,
ਹੂੰ। ਹਾਂ, ਉਹਦੇ ਨਾਲ ਬਹੁਤ ਸੋਹਣੀ ਹੁੰਦੀ।
ਵੀ ਉਹ ਤਾਂ ਇਹਦੇ ਵੀ ਜਾਊ ਐ ਵੀ ਇਹ ਥੋੜੀ।
ਇਹ ਥੋੜੇ ਐ ਵੀ ਇਹ ਮੋਟਰ ਨਾਲ ਚੱਲਦੀ ਹੈ ਨਾ, ਹੱਥ ਨਾਲ ਨਹੀਂ ਚੱਲਦੀ। ਉਹ ਹੱਥ ਨਾਲ ਚੱਲਦੀ ਕਰਕੇ ਉਹਦੇ ਨਾਲ ਕਢਾਈ ਵਧੀਆ ਹੋ ਜਾਂਦੀ ਹੈ।
ਹਾਂ, ਜਿਹੜੀ ਉਹ ਆਪਣੀ ਪੁਰਾਣੀ ਮਸ਼ੀਨ ਹੁੰਦੀ ਆ ਸਿੰਪਲ, ਉਹ ਹੱਥ ਨਾਲ ਚੱਲਦੀ ਆ। ਹੱਥ ਨਾਲ ਇਹ ਆ ਵੀ ਆਪਾਂ ਇਹਨੂੰ ਐ ਹੱਥ ਨਾਲ ਹਨਾ ਅੱਗੇ ਪਿੱਛੇ ਕਰ ਕਰਕੇ ਉਹ ਟਾਂਕਾ ਮੋਟਾ ਕਰ ਸਕਦੇ ਆ ਨਾ,
ਹਾਂ, ਅੱਗੇ ਉਸੇ ਮਸ਼ੀਨ ਨਾਲ ਜ਼ਿਆਦਾ ਕਢਾਈ ਕਰਦੇ ਨੇ ਸੀ, ਉਹ ਇਸ ਤਰ੍ਹਾਂ ਕਢਾਈ ਕਰਦੀ ਆ।
ਵੀ ਮੋਟਾਈ ਦੇ ਵਿੱਚ ਆਪਾਂ। ਹਾਂ ਦੇਖੋ ਹੁਣ ਅਮਨ ਜਿਵੇਂ ਆਹ ਹੱਥ ਨਾਲ ਕਰਕੇ ਦਿਖਾਉਂਦੇ ਨੇ, ਇਹਦੇ ਨਾਲ ਆਪਾਂ ਐ ਵੀ ਅੱਗੇ ਪਿੱਛੇ ਕਰ ਕਰਕੇ ਹਨਾ ਉਹ ਟਾਂਕੇ ਦੀ ਜਿਹੜਾ ਚੌੜਾਈ ਆ ਉਹਨੂੰ ਮੋਟਾ ਕਰ ਸਕਦੇ ਹਾਂ ਆਪਾਂ। ਦੇਖੋ ਆਹ ਤੁਸੀਂ ਦੇਖ ਸਕਦੇ ਹੋ।
ਉਹਦੇ ਨਾਲ ਇਸ ਤਰ੍ਹਾਂ ਕਢਾਈ ਹੋ ਜਾਂਦੀ ਹੈ।
ਹਾਂ, ਇਹ ਇਸ ਤਰੀਕੇ ਨਾਲ ਆਪਾਂ ਜਿਹੜਾ ਕਢਾਈ ਦੀ ਚੌੜਾਈ ਆ ਉਹਨੂੰ ਚੌੜਾ ਕਰ ਸਕਦੇ ਹਾਂ। ਹਾਂ, ਇਹ ਥੋੜ੍ਹੀ ਦਿੱਕਤ ਤਾਂ ਦੇ ਰਹੀ ਹੈ ਕਿਉਂਕਿ ਇਹ ਅੰਬਰੇਲਾ ਮਸ਼ੀਨ ਆ ਗਈ, ਆਪਣੇ ਹੁਣ ਦੇ ਟਾਈਮ ਦੀ ਮਸ਼ੀਨ ਆ ਗਈ। ਜੋ ਪੁਰਾਣੇ ਜ਼ਮਾਨੇ ਵਾਲੀ ਹੁੰਦੀ ਹੈ, ਪੁਰਾਣੇ ਟਾਈਮ ਵਾਲੀ, ਮਤਲਬ ਪੁਰਾਣੀ ਸਿੰਪਲ ਮਸ਼ੀਨ ਹੁੰਦੀ ਹੈ ਨਾ, ਜਿਹੜੀ ਸਿਰਫ ਹੱਥ ਨਾਲ ਹੀ ਚੱਲਦੀਆਂ ਸੀਆਂ, ਉਹਦੇ ਨਾਲ ਇਹ ਵਧੀਆ ਪ੍ਰੋਪਰ ਵਧੀਆ ਕਢਾਈ ਹੋ ਜਾਂਦੀ ਆ।
ਉਹ ਇਸ ਤਰ੍ਹਾਂ ਕਢਾਈ ਕਰਦੀ ਆ।
ਪਹਿਲਾਂ ਆਪਣੀਆਂ ਜਿਹੜਾ ਆਪਣੇ ਬਜ਼ੁਰਗ ਸੀਗੇ ਉਹ ਪੁਰਾਣੇ ਇਹਦੇ ਨਾਲ ਇਦਾਂ ਹੀ ਕਢਾਈ ਕਰਦੇ ਸੀਗੇ।
ਨਾ, ਮੈਂ ਵੀ ਕੀਤੀ ਆ।
ਤੂੰ ਬਜ਼ੁਰਗ ਹੋ ਗਈ।
ਪਰ ਉਹੀ ਤਾਂ ਮੈਂ ਕਹਿੰਦੀ ਹਾਂ, ਬਜ਼ੁਰਗ ਨਹੀਂ, ਸਾਰੇ ਕਰਦੇ ਨੇ।
ਹਾਂ, ਮਤਲਬ ਵੀ ਉਹ ਜ਼ਿਆਦਾ ਪਹਿਲਾਂ ਹੁੰਦੀਆਂ ਸੀਗੀਆਂ, ਬਾਹਲਾ ਟਾਈਮ ਵੀ ਨਹੀਂ ਵੀ ਬੱਗੇ ਕੌਆਂ ਵੇਲੇ ਹੁੰਦੀਆਂ ਸੀਗੀਆਂ।
ਹੁਣ ਹਾਂ, ਹੁਣ ਜਿਵੇਂ ਹੁਣ ਜ਼ਿਆਦਾਤਰ ਅੰਬਰੇਲਾ ਮਸ਼ੀਨਾਂ ਦਾ ਟਾਈਮ ਚੱਲ ਗਿਆ ਨਾ, ਹੁਣ ਹੱਥ ਵਾਲੀ ਮਸ਼ੀਨ ਕੋਈ ਕੋਈ ਲੈਂਦਾ ਗਾ ਥੋੜੀ ਵਾਲੀ ਸਿਲਾਈ ਕਰਨ ਵਾਸਤੇ।
ਹਾਂ, ਪਰ ਇਹ ਆ ਹਨਾ ਵੀ ਹੁਣ ਹਰੇਕ ਭੈਣ ਦੇ ਘਰ ਹਨਾ ਸਿਲਾਈ ਮਸ਼ੀਨ ਹੁੰਦੀ ਆ, ਜਿਵੇਂ ਆਪਾਂ ਨੇ ਘੇਰੇ ਤੇ ਕੋਈ ਛੋਟਾ ਮੋਟਾ ਫੁੱਲ ਪਾਉਣਾ ਹੋਵੇ ਹਨਾ।
ਇਹਦੇ ਨਾਲ ਆਪਾਂ
ਜ਼ੀਰੋ, ਇਹਦੇ ਨਾਲ ਇੱਕ ਤਾਂ ਜ਼ੀਰੋ ਟਾਂਕੇ ਦੀ ਕਢਾਈ ਹੁੰਦੀ ਆ।
ਬਖੀਏ ਦੀ ਕਢਾਈ ਕਹਿ ਸਕਦੇ ਹਾਂ ਆਪਾਂ ਵੀ ਇਸ ਤਰ੍ਹਾਂ ਆਪਾਂ ਉਹਨੂੰ ਕਰ ਸਕਦੇ ਹਾਂ।
ਹਾਂ ਹਾਂ, ਅੱਗੇ ਇਦਾਂ ਆਪਾਂ ਅੱਗੇ ਪਿੱਛੇ ਕਰ ਕਰਕੇ ਹਨਾ ਉਹਨੂੰ ਫਿਲ ਕਰ ਸਕਦੇ ਹਾਂ। ਆ ਦੇਖੋ ਹੁਣ ਅਮਨ ਤੁਹਾਨੂੰ ਛੋਟਾ ਜਿਹਾ ਕੋਈ ਫੁੱਲ ਬਣਾ ਕੇ ਦਿਖਾਉਣਗੇ, ਤੁਸੀਂ ਦੇਖ ਹੀ ਰਹੇ ਹੋ ਨਾ। ਹਾਂ, ਇਹ ਆਪਣੀ ਸਿਲਾਈ ਮਸ਼ੀਨ ਹੀ ਆ, ਤੁਸੀਂ ਦੇਖ ਸਕਦੇ ਹੋ। ਕਈ ਵਾਰ ਇਹ ਵੀ ਆਪਾਂ ਕਢਾਈ ਵਾਲੀ ਮਸ਼ੀਨ ਤੇ ਬੈਠੇ ਹੀ ਕਰ ਰਹੇ ਹੋਈਏ। ਹਾਂ ਵੀ ਫਰੇਮ ਤਾਂ ਜ਼ਰੂਰੀ ਆ, ਫਰੇਮ ਦੇ ਵਿੱਚ ਕੱਪੜਾ ਲੱਗਿਆ ਹੋਣਾ ਚਾਹੀਦਾ ਹਨਾ। ਵੀ ਜਿਵੇਂ ਆਪਾਂ ਸਿਲਾਈ ਕਰਦੇ ਹਾਂ ਉੱਦਾਂ ਨਹੀਂ ਆਪਾਂ ਨਾ ਥੱਲੇ ਨੀਚੇ ਬਿਨਾਂ ਫਰੇਮ ਤੋਂ ਹੱਥ ਵਿੱਚ ਫੜ ਕੇ ਆਪਾਂ ਕਰ ਸਕਦੇ ਹਾਂ।
ਇੱਕ ਇਹਦੀ ਦੰਦਰਾਲ ਕੱਢ ਲਵੇ, ਕਿਉਂਕਿ ਇਹਦੀ ਦੰਦਰਾਲ ਨੀਵੀਂ ਨਹੀਂ ਹੁੰਦੀ।
ਹਾਂ ਹਾਂ।
ਜਿਹੜੀਆਂ ਆਪਣੀਆਂ ਪੁਰਾਣੀਆਂ ਮਸ਼ੀਨਾਂ ਹੁੰਦੀਆਂ ਸੀਗੀਆਂ ਸਿਲਾਈ ਵਾਲੀਆਂ, ਉਹਨਾਂ ਦੀ ਤਾਂ ਨਟ ਖੋਲ ਕੇ ਮਤਲਬ ਜਿਹੜਾ ਇਹਦਾ ਦੰਦਰਾਲ ਆ ਉਹ ਨੀਵੀਂ ਹੋ ਜਾਂਦੀ ਹੁੰਦੀ ਸੀ, ਤੇ ਇਹਦੀ ਨੀਵੀਂ ਨਹੀਂ ਹੁੰਦੀ ਹੈਗੀ, ਇਹ ਤਾਂ ਖੋਲਣੀ ਪੈਂਦੀ ਹੈ ਜੇ ਆਪਾਂ ਨੇ ਕੋਈ ਕਢਾਈ ਵਗੈਰਾ ਕਰ।
ਹੂੰ ਹੂੰ। ਓਕੇ। ਜਿਹੜੀ ਆਪਣਾ ਅੰਬਰੇਲਾ ਮਸ਼ੀਨ ਆ।
ਹਾਂ, ਆਪ ਨਟ ਖੋਲ ਕੇ ਤੇ ਇਹਦੀ ਦੰਦਰਾਲ ਖੁੱਲ ਜਾਂਦੀ ਆ। ਮੈਂ ਤਾਂ ਵੈਸੇ ਸੈਂਪਲ ਦਿਖਾਉਣ ਵਾਸਤੇ ਵੀ ਆਹ ਵਰਕ ਵੀ ਇਸ ਤਰ੍ਹਾਂ ਕਰ ਸਕਦੇ ਆਪਾਂ ਹਨਾ, ਇਸ ਤਰ੍ਹਾਂ ਇੱਧਰ ਹਨੇਰਾ ਪੈਂਦਾ ਵੀ ਆਪਾਂ ਇਹ 'ਤੇ ਕਰ ਸਕਦੇ ਹਾਂ, ਪਰ ਉਹਦੇ ਵਾਸਤੇ ਆਪਾਂ ਨੂੰ ਆਹ ਚੀਜ਼ ਖੋਲਣੀ ਪਊਗੀ, ਨਹੀਂ ਫਿਰ ਇਹਦੇ ਵਿੱਚ ਕੱਪੜਾ ਫਸਦਾ ਗਾ।
ਹਾਂ।
ਜਿਵੇਂ ਹੁਣ ਮੈਂ ਕਰ ਰਹੀ ਸੀ, ਇਹਦੇ ਵਿੱਚ ਐਂ ਕੱਪੜਾ ਫਸੀ ਜਾਂਦਾ ਸੀ।
ਹੂੰ ਹੂੰ।
ਇਹ ਖੋਲਣੀ ਪਊਗੀ ਇਹਦੀ, ਤੇ ਇਹ ਪਲੇਟ ਖੋਲ ਕੇ ਦੁਬਾਰਾ ਆਪਾਂ ਇਹੀ ਪਲੇਟ ਲਾ ਸਕਦੇ ਹਾਂ, ਕਿਉਂਕਿ ਇਹਨੇ ਸੂਈ ਨੇ ਇਸ ਤਰ੍ਹਾਂ ਨਹੀਂ ਇਹ ਹੁੰਦੀ, ਤੇ ਇੱਕ ਜਗ੍ਹਾ ਦੀ ਚੱਲਦੀ ਹੈ ਇਸ ਤਰ੍ਹਾਂ।
ਹੁਣ ਕਈ ਭੈਣਾਂ ਨੇ ਜਿਵੇਂ ਘਰੇ ਕਢਾਈ ਕਰਨੀ ਹੋਵੇ ਵੀ ਇਹਦੇ ਨਾਲ ਕੱਟ ਵਰਕ ਵੀ ਕਰ ਸਕਦੀਆਂ ਨੇ।
ਕੱਟ ਵਰਕ ਇਹ ਐਵੇਂ ਵੀ ਬਖੀਏ ਦਾ ਕਰ ਸਕਦੀਆਂ ਨੇ, ਵੀ ਜਿਵੇਂ ਆਪਾਂ ਜ਼ੀਰੋ ਟਾਂਕੇ ਨਾਲ ਲਾ ਲਓ ਵੀ ਇਸ ਤਰ੍ਹਾਂ ਐ ਲਾਈਨਾਂ ਲਗਾ ਲਗਾ ਕੇ, ਜਿਵੇਂ ਹੁਣ ਆਪਾਂ ਐਵੇਂ ਕਰ
ਹੂੰ ਹੂੰ। ਜਾਂ ਜਿਵੇਂ ਕੋਈ ਛੋਟੇ ਛੋਟੇ ਫੁੱਲ ਹੁੰਦੇ ਨੇ ਨਾ ਉੱਦਾਂ।
ਇਸ ਤਰ੍ਹਾਂ, ਜਿਵੇਂ ਹੁਣ ਟਾਂਕਾ ਆਪਾਂ ਲਾ ਲਈਏ ਕੱਟ ਵਰਕ ਵਾਲਾ।
ਹਾਂ, ਵੀ ਇਹਨੂੰ
ਇਹ ਦੰਦਰਾਲ ਕਰਕੇ ਥੋੜਾ ਜਿਹਾ ਦਿੱਕਤ ਆ ਰਹੀ ਹੈ, ਜਿਹੜੀ ਨੀਚੇ ਮੈਂ ਦੰਦਰਾਲ ਨਹੀਂ ਨਾ ਖੋਲੀ, ਉਹਦੇ ਕਰਕੇ ਆ ਰਹੀ ਹੈ।
ਹਾਂ, ਜੇਕਰ ਨਾ ਤੁਸੀਂ ਵਧੀਆ ਪ੍ਰੋਪਰ ਤਰੀਕੇ ਨਾਲ ਕਢਾਈ ਕਰਨੀ ਆ ਤਾਂ ਨਿਚਲੀ ਜਿਹੜੀ ਦੰਦਰਾਲ ਆ ਉਹ ਤੁਸੀਂ ਖੋਲ ਦਿਓ, ਉਹਦੇ ਵਿੱਚ ਕੱਪੜਾ ਨਹੀਂ ਫਸੂਗਾ, ਦਿੱਕਤ ਨਹੀਂ ਆਊਗੀ।
ਹਾਂ, ਇਸ ਤਰ੍ਹਾਂ ਕਰ ਸਕਦੇ ਨੇ ਕਢਾਈ ਕੱਟ ਵਰਕ ਦਾ ਡਿਜ਼ਾਈਨ, ਮਤਲਬ ਜ਼ੀਰੋ ਟਾਂਕੇ ਨਾਲ ਲਾ ਲਓ ਵੀ ਜ਼ੀਰੋ ਟਾਂਕੇ ਦਾ ਕੱਟ ਵਰਕ ਬਣਾ ਸਕਦੇ ਨੇ।
ਹਾਂ, ਬਸ ਉਹਨੂੰ ਰਿਪੀਟ ਕਰ ਕਰਕੇ ਉਹਨੂੰ ਤੁਸੀਂ ਮੋਟਾਈ ਦੇ ਸਕਦੇ ਹੋ ਟਾਂਕੇ ਨੂੰ।
ਕੱਟ ਵਰਕ ਤਾਂ ਇਹ ਵੀ ਬਣ ਗਿਆ, ਪਰ ਐ ਵੀ ਇਹ ਥੋੜਾ ਜਿਹਾ ਬਖੀਏ ਵਾਲਾ ਬਣ ਗਿਆ, ਲਾ ਲਓ ਜ਼ੀਰੋ ਟਾਂਕੇ ਵਾਲਾ।
ਹਾਂ ਵੀ ਆਪਾਂ ਜੇਕਰ ਨਾ ਕਿਸੇ ਭੈਣ ਦਾ ਜਾਂ ਕਸਟਮਰ ਦਾ ਸੂਟ ਕੱਢਣਾ, ਉਹ ਨਹੀਂ ਆਪਾਂ ਇਹਦੇ ਨਾਲ ਉਹਨਾਂ ਪ੍ਰੋਪਰ ਕਰ ਸਕਦੇ ਆਪਣਾ ਹਨਾ ਘਰੇ ਖੁਦ।
ਹਾਂ, ਜੇ ਆਪਾਂ ਨੇ ਆਪਦੇ ਕਿਸੇ ਸੂਟ ਦੇ ਕੋਈ ਡਿਜ਼ਾਈਨਿੰਗ ਦੇਣੀ ਆ ਸਿੰਪਲ ਸੂਟ ਨੂੰ, ਉਹ ਆਪਾਂ ਇਹਦੇ ਤੇ ਕਰ ਸਕਦੇ,
ਹਾਂ ਹਾਂ, ਇਹ ਤੇ ਇੱਕ ਆਪਾਂ ਕਢਾਈ ਸਿੱਖ ਸਕਦੇ ਹਾਂ।
ਫਰੇਮ ਚਲਾਉਣਾ ਸਿੱਖ ਸਕਦੇ ਹਾਂ ਆਪਾਂ, ਪਰ ਇਹਦੀ ਸੂਈ ਇੱਕ ਥਾਵੇਂ ਚੱਲੂਗੀ ਇਹਦੀ।
ਉਹਦੇ ਲਈ ਆਪਾਂ ਨੂੰ, ਹਾਂ, ਉਹਦੀ ਆਪਾਂ ਨੂੰ ਦੰਦਰਾਲ ਖੋਲ੍ਹਣੀ ਪਊਗੀ। ਹਾਂ, ਜਿਵੇਂ ਅਮਨ ਸੂਈ ਕਹਿ ਰਹੇ ਨੇ ਇੱਕ ਥਾਵੇਂ ਹੈ ਨਾ ਵੀ ਇਹ ਅਪ ਡਾਊਨ ਹੋਊਗੀ। ਜਿਹੜੀ ਆਪਣੀ ਕਢਾਈ ਵਾਲੀ ਮਸ਼ੀਨ ਦੀ ਸੂਈ ਹੁੰਦੀ ਆ ਉਹ ਲੈਫਟ ਰਾਈਟ ਚੱਲਦੀ ਆ, ਮਤਲਬ ਜਿਗ ਜੈਗ ਟਾਈਪ ਚੱਲਦੀ ਆ।
ਹਾਂ, ਉਹਨੂੰ ਜਿਗ ਜੈਗ ਮਸ਼ੀਨ ਕਹਿੰਦੇ ਨੇ।
ਹਾਂ, ਤਾਂ ਹੀ ਉਹਨੂੰ ਜਿਗ ਜੈਗ ਕਹਿੰਦੇ ਨੇ, ਕਿਉਂਕਿ ਉਹ ਇੱਦਾਂ ਜਿਵੇਂ ਦੇਖੋ ਮੇਰੀ ਉਂਗਲ ਚੱਲ ਰਹੀ ਹੈ ਨਾ, ਇੱਦਾਂ ਚੱਲਦੀ ਆ ਅਤੇ ਇਹ ਐ ਉੱਤੇ ਥੱਲੇ ਚੱਲਦੀ ਆ। ਅਤੇ ਬਾਕੀ ਜਿਵੇਂ ਭੈਣਾਂ, ਜਿਵੇਂ ਕੋਈ ਛੋਟਾ ਫੁੱਲ ਹੁੰਦਾ ਹਨਾ, ਜਿਵੇਂ ਅਮਨ ਨੇ ਦੇਖੋ ਆਹ ਬਣਾਇਆ ਹਨਾ, ਇਸ ਤਰੀਕੇ ਨਾਲ ਹੀ ਆਪਾਂ ਚਾਰੇ ਪਾਸੇ ਆਹ ਪੱਤੀਆਂ, ਪੰਜ ਪੰਜ ਪੱਤੀਆਂ ਪਾ ਕੇ ਆਪਾਂ ਫੁੱਲ ਬਣਾ ਸਕਦੇ ਹਾਂ ਤੇ ਹਰੀਆਂ ਪੱਤੀਆਂ ਲਾ ਸਕਦੇ ਹਾਂ।
ਚਾਰ ਪੰਜ ਪੱਤੀਆਂ ਵਾਲਾ ਫੁੱਲ ਬਣ।
ਤੇ ਤੁਸੀਂ ਦੇਖਿਓ ਵੀ ਬਹੁਤ ਸੋਹਣਾ ਲੱਗੂਗਾ। ਜਿਵੇਂ ਹੁਣ ਆਪਣਾ ਕੋਈ ਸਿੰਪਲ ਸੂਟ ਹੁੰਦਾ, ਉਹਦੇ ਘੇਰੇ 'ਤੇ ਆਪਾਂ ਛੋਟੇ ਛੋਟੇ ਫੁੱਲ ਬਣਾਉਣੇ ਹੋਣ, ਆਪਾਂ ਬਣਾ ਸਕਦੇ ਹਾਂ। ਤੇ ਬਾਕੀ ਤੁਸੀਂ ਦੱਸਿਓ ਵੀ ਕੀ ਸਾਡੀ ਇਹ ਜਾਣਕਾਰੀ ਤੁਹਾਨੂੰ ਵਧੀਆ ਲੱਗੀ। ਤੇ ਹਾਂ, ਇਹ ਉਹ ਭੈਣਾਂ ਵਾਸਤੇ ਬਹੁਤ ਮੋਟੀਵੇਸ਼ਨ ਵਾਲੀ ਵੀਡੀਓ ਆ ਜਿਹੜੀਆਂ ਭੈਣਾਂ ਕਢਾਈ ਸਿੱਖਣ ਦੀਆਂ ਸ਼ੌਂਕ ਰੱਖਦੀਆਂ ਨੇ। ਕਈ ਭੈਣਾਂ ਸਾਨੂੰ ਕਹਿੰਦੀਆਂ ਹੁੰਦੀਆਂ ਨੇ ਨਾ ਵੀ ਮੇਰਾ ਇਹ ਬਹੁਤ ਸ਼ੌਂਕ ਆ ਵੀ ਮੈਂ ਕਢਾਈ ਸਿੱਖਾਂ, ਕਢਾਈ ਕਰਾਂ। ਤਾਂ ਇਸ ਤਰ੍ਹਾਂ ਆਪਾਂ ਸਿਲਾਈ ਮਸ਼ੀਨ ਉੱਤੇ ਹੈ ਨਾ ਉਹਦੀ ਦੰਦਰਾਲ ਖੋਲ੍ਹ ਕੇ, ਹਾਂ ਇੱਕ ਇਹ ਜ਼ਰੂਰੀ ਆ ਵੀ ਆਪਣੇ ਕੋਲੇ ਫਰੇਮ ਹੋਣਾ ਚਾਹੀਦਾ। ਫਰੇਮ ਲਿਆਓ, ਉਹਦੇ ਵਿੱਚ ਕੱਪੜਾ, ਆਪਾਂ ਵੀਡੀਓ ਪਹਿਲਾਂ ਪਾਈ ਹੋਈ ਆ ਨਾ ਫਰੇਮ 'ਤੇ ਕੱਪੜਾ ਵੀ ਕਿਸ ਤਰੀਕੇ ਨਾਲ ਕੱਸਣਾ, ਜ਼ਿਆਦਾਤਰ ਭੈਣਾਂ ਨੂੰ ਆਉਂਦਾ ਹੀ ਹੋਊਗਾ ਵੀ ਫਰੇਮ ਪੱਕਾ ਚਾਹੀਦਾ, ਕੱਪੜਾ ਕੱਸ ਕੇ ਜਿਹੜਾ ਤੁਹਾਡਾ ਕੋਈ ਵੇਸਟੇਜ ਕੱਪੜਾ ਹੋਊਗਾ, ਕੱਪੜਾ ਲਾ ਕੇ ਕੱਸ ਕੇ, ਮਤਲਬ ਦੰਦਰਾਲ ਕੱਢ ਕੇ ਉਹਦੇ ਉੱਤੇ ਆਪਾਂ ਪ੍ਰੈਕਟਿਸ ਕਰ ਸਕਦੇ ਹਾਂ। ਜਦੋਂ ਤੁਹਾਨੂੰ ਯਕੀਨ ਹੋ ਜਾਏ ਨਾ ਵੀ ਕੋਈ ਛੋਟਾ ਮੋਟਾ ਤੁਸੀਂ ਫੁੱਲ ਕੱਢਣ ਦੇ ਕਾਬਲ ਹੋ ਗਏ, ਉਦੋਂ ਬਾਅਦ ਤੁਸੀਂ ਆਪਦੇ ਘੇਰੇ 'ਤੇ ਕੋਈ ਛੋਟੇ ਮੋਟੇ ਫੁੱਲ ਕੱਢ ਸਕਦੇ ਹੋ। ਜਿਵੇਂ ਅਮਨ ਨੇ ਦੱਸਿਆ ਨਾ ਵੀ ਇੱਦਾਂ ਕੱਟਵਰਕ ਕਰ ਸਕਦੇ ਹੋ। ਹਾਂ, ਜੇਕਰ ਤੁਹਾਡੇ ਕੋਲ ਪੁਰਾਣੀ ਮਸ਼ੀਨ ਆ, ਉਹ ਥੋੜ੍ਹੀ ਸੋਹਣੇ ਤਰੀਕੇ ਨਾਲ ਕਢਾਈ ਕਰੂਗੀ।
ਉਹ ਮਤਲਬ ਹੱਥ ਨਾਲ ਚਲਾ ਕੇ ਆਪਾਂ ਵਰਕ ਕਰ ਸਕਦੇ ਹਾਂ।
ਹਾਂ
ਇਹ ਥੋੜੀ ਹਾਂ ਭਾਰੀ ਚੱਲਦੀ ਹੁੰਦੀ ਹੈ, ਉਹ ਹੌਲੀ ਹੁੰਦੀ ਹੈ ਆਪਣੀ ਮਸ਼ੀਨ।
ਹਾਂ, ਜਿਵੇਂ ਅਮਨ ਨੇ ਆਖਿਆ ਵੀ ਹੱਥ ਨਾਲ, ਆਹ ਦੇਖੋ ਆਪਾਂ ਹਨਾ ਹੱਥ ਨਾਲ ਅੱਗੇ ਪਿੱਛੇ ਕਰ ਕਰਕੇ ਟਾਂਕਾ ਆਪਾਂ ਚੌੜਾ ਕਰ ਸਕਦੇ ਹਾਂ। ਦੇਖੋ ਜਿਵੇਂ ਇੱਦਾਂ ਅਮਨ ਨੇ ਲਾ ਕੇ ਦੱਸਿਆ ਸੀਗਾ। ਤੇ ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਵੀਡੀਓ ਸਾਡੀ ਤੁਹਾਨੂੰ ਕਿੱਦਾਂ ਲੱਗੀ। ਤੇ ਜਿਹੜੇ ਵੀ ਆਪਣੇ ਨਾਲ ਨਵੇਂ ਆ ਭੈਣਾਂ ਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋਈ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।